ਹਾਂਜੀ, ਕੀ ਨਾਮ ਹੈ?
ਜੀ, ਮੇਰਾ ਨਾਮ ਮਹਿੰਦਰ ਸਿੰਘ।
ਕਿਹੜੇ ਪਿੰਡ ਤੋਂ?
ਤਰਸਿੱਕੇ ਤੋਂ।
ਕਿੱਥੇ ਜਾ ਰਹੇ ਹੋ ਤੁਸੀਂ?
ਸ੍ਰੀ anandpur sahib.
ਪੈਦਲ ਯਾਤਰਾ ਹੈ?
ਹਾਂਜੀ, ਪੈਦਲ ਯਾਤਰਾ ਜੀ।
ਕਿੰਨਵੀਂ ਪੈਦਲ ਯਾਤਰਾ?
ਬਾਈ ਵਾਰ ਚੱਲੇ ਹਾਂ ਜੀ।
ਬਾਈਵੀਂ ਵਾਰ।
ਬਾਈ ਵਾਰ।
ਇਹ ਬੇਟਾ ਤੁਹਾਡਾ ਨਾਲ ਕੀ ਨਾਮ ਹੈਗਾ?
ਉਹਨਾਂ ਰਣਬੀਰ ਸਿੰਘ।
ਕਿੰਨੇ ਸਾਲ ਦਾ ਜੀ?
ਉਹ ਨੌ ਗਿਆਰਾਂ ਸਾਲ ਦਾ ਜੀ।
ਹਾਂਜੀ।
ਗਿਆਰਾਂ ਸਾਲ।
ਠੀਕ ਹੈ, ਤੇ ਪਹਿਲਾਂ ਵੀ ਜਾਂਦਾ ਬੱਚਾ ਇਹ ਨਾਲ?
ਬੱਚਾ ਪਰੋਂ ਗਿਆ ਤੇ ਅਰਕਮ ਚੱਲਿਆ।
ਪਿਛਲੀ ਵਾਰ ਵੀ ਗਿਆ ਸੀ?
ਹਾਂਜੀ।
ਕਿੰਨਾ ਕੁ ਸਫ਼ਰ ਹੈਗਾ ਉਹਦਾ ਜਿਹੜਾ ਤੁਹਾਨੂੰ ਲੱਗਦਾ?
ਸਾਡਾ?
ਹਾਂਜੀ।
ਅਸੀਂ ਸਿੱਕੇ ਤੋਂ ਲਾ ਕੇ ਦਾ DHILWAN ਤੱਕ ਕਰਾ ਰਹੇ ਹਾਂ, ਸੁਭਾਅ ਪਵਾ langar 'ਚ।
ਅੱਛਾ ਜੀ।
ਹਾਂਜੀ।
ਇਹ ਅੱਗੇ ਮੈਂ ਜੀ ਸ਼੍ਰੀ anandpur sahib ਤੱਕ ਜਿਹੜਾ ਵਾ ਕਿੰਨਾ ਕੁ ਡਿਸਟੈਂਸ ਹੈ?
ਇੱਥੋਂ ਇੱਥੋਂ ਢਾਈ ਸੌ ਦੇ ਲਾਗੇ ਜਾ ਕੇ ਕਹਿੰਦੇ ਆ ਜਿੰਨਾ ਕੁ।
ਹਾਂਜੀ। ਕਿੰਨੇ ਕੁ ਸਮੇਂ 'ਚ ਜਿਹੜੇ ਹੈਗੀ ਯਾਤਰਾ ਪੂਰੀ ਕਰਦੇ?
ਅਸੀਂ ਅੱਗੇ ਤੇ ਤਿੰਨਾਂ ਦਿਨਾਂ ਚ ਕਰ ਜਾਂਦੇ ਹੁੰਦੇ ਹਾਂ।
ਤਿੰਨ ਦਿਨ 'ਚ ਪਹੁੰਚ ਜਾਂਦੇ?
ਹਾਂਜੀ, ਐਰਕਾਂ ਚੌਹਾਂ ਦਿਨਾਂ ਚ ਪਹੁੰਚਣਾ ਸੰਗਤ ਦੇ ਨਾਲ ਆਉਂਦੀ।
ਸੰਗਤ ਹੋਰ ਵੀ ਹੈ ਨਾਲ?
ਹਾਂਜੀ, ਉਹ ਅਗਲੇ langar ਚ ਪਹੁੰਚਾਤੀ।
ਉਹ ਅੱਗੇ ਪਹੁੰਚ ਗਏ ਨੇ।
ਹਾਂਜੀ।
ਤੁਸੀਂ ਉਹਦਾ ਕੀ ਕੰਮ ਕਰਦੇ ਕਰਦੇ ਹੋ?
ਅਸੀਂ ਵਾਹੀ ਕਰਦੇ ਹਾਂ।
ਠੀਕ ਹੈ। ਇੱਥੇ ਅ, ਸੇਵਾਦਾਰ ਵੀ ਆ ਹੋਰ ਜਾਂ ਪਿੰਡ ਵਾਸੀ ਜਿਹੜੇ ਨਾਲ ਜਾ ਰਹੇ ਤੁਹਾਡੇ?
ਪਿੰਡ ਸਾਡਾ ਜੋ ਤੁਰਦੇ ਬਹੁਤ ਸਾਥ ਦਿੰਦਾ ਸਾਡਾ।
ਠੀਕ ਹੈ।
ਹਾਂਜੀ, ਸਾਨੂੰ ਭਗਤਾਂ ਦੇ, ਸਾਡਾ ਪਿੰਡ ਭਗਤਾਂ ਦਾ ਗੁਰਦੁਆਰਾ ਵਾ।
ਅੱਛਾ ਜੀ।
ਭਗਤੀ ਕੀਤੀ ਉਹਨਾਂ ਨੇ।
ਅੱਛਾ ਜੀ।
ਉੱਥੋਂ ਤੱਕ ਸਾਨੂੰ ਨਾਲ ਸਾਥ ਦੇ ਕੇ ਤੋਰਦੇ ਆ।
ਨਾਲ ਤੁਰਦੇ ਆ।
ਹਾਂਜੀ।
ਠੀਕ ਹੈ। ਤੇ ਇੱਕ ਬੱਚੇ ਦਾ ਵੀ ਇੰਨਾ ਵਧੀਆ ਕਹਿ ਲਈਏ ਕਿ ਅ, ਇੱਕ ਸ਼ਰਧਾ ਹੈਗੀ ਆ, ਤੇ ਸ਼ਰਧਾ ਨਾਲ ਜਾ ਰਹੀ ਸੰਗਤ ਸਾਰੀ।
ਹਾਂਜੀ। ਹਾਂਜੀ।
ਕਿਵੇਂ ਦੇਖਦੇ ਹੋ ਇਹਨੂੰ ਪਹਿਲਾਂ?
ਬਹੁਤ ਸ਼ਰਧਾ, ਸਤਿਗੁਰੂ ਦੀ ਕਿਰਪਾ ਹਰ ਕਿਤੇ ਤੇ।
ਹਰ ਸਾਲ ਸੰਗਤ ਜਾਂਦੀ ਕਰਨੀ?
ਹਾਂਜੀ, ਹਰ ਸਾਲ। ਮੇਰੇ ਨਾਲ ਇੱਕ ਦੋ ਵਾਰੀ ਮੈਂ ਇਕੱਲਾ ਆਇਆ, ਬਾਅਦ ਚ ਸਹੀ ਸੀ ਮੇਰੇ ਪਿੰਡ ਦੇ ਮੇਰੇ ਸਾਥ ਦੇਣ ਦੇ ਕੋਈ ਸੰਗਤ।
ਉਹਦਾ ਤੇ ਵੈਸੇ ਵੇਖਿਆ ਜਾਵੇ ਤੇ ਸ਼ਰਧਾ ਰੂਪੀ ਪੈਦਲ ਯਾਤਰਾ ਬਹੁਤ ਸੰਗਤ ਕਰਦੀ ਆ।
ਹਾਂਜੀ।
ਔਰ ਵੈਸੇ ਵੀ ਅਲਟਰਨੇਟਿਵਲੀ ਜਾਣ ਦੇ ਵੀ ਸਾਧਨ ਬੜੇ ਹੈਗੇ ਆ, ਤੇ ਪੈਦਲ ਯਾਤਰਾ ਅਹ, ਜਿਵੇਂ ਤੁਸੀਂ ਦੱਸਿਆ ਪੰਜਵੀਂ ਵਾਰ ਚੱਲਦੀ ਆਉਂਦੀ ਤੇ ਕੋਈ ਮਨੋਕਾਮਨਾਵਾਂ ਹੁੰਦੀਆਂ ਜਾਂ ਫਿਰ ਸ਼ਰਧਾ ਰੂਪੀ ਇੱਦਾਂ ਜਾਣਾ ਹੁੰਦਾ?
ਹਾਂਜੀ। ਹਾਂਜੀ, ਸਾਨੂੰ ਬੜੀਆਂ ਚੋਟਾਂ ਸਾਡੇ ਤੇ ਹੁੰਦੀਆਂ, ਬਹੁਤ ਕਸ਼ਟ ਸਾਡੇ ਤੇ ਹੁੰਦੇ ਆ, ਪਰ ਸਤਿਗੁਰੂ ਸਾਨੂੰ ਤੱਤੀ ਤਵੀ ਤੋਂ ਬਚਾ ਲੈਂਦੇ, ਜਿਹੜਾ ਸਤਿਗੁਰੂ ਕਿਰਪਾ ਕਰ ਦਿੰਦੇ, ਹੱਥ ਦੇ ਕੇ ਰੋਕ ਲੈਂਦੇ ਆ।
ਹਾਂਜੀ। ਹੂੰ। ਜਾਂ ਕਿ
ਹਾਂਜੀ, ਸ਼ਰਧਾ ਰੂਪੀ ਇਹ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਬਾਬੇ ਬਕਾਲੇ ਸਾਹਿਬ ਤੋਂ ਚੱਲੇ ਸੀ ਨਾ ਤੇ anandpur sahib ਨੂੰ, ਉਦੋਂ ਕਈ ਸੰਗਤਾਂ ਤੇ ਘੋੜਿਆਂ ਤੇ ਗਈਆਂ ਸੀ, ਕਈ ਆਪਣੋ ਆਪਣੇ ਸੰਤ ਤੇ ਗਈਆਂ ਸੀ, ਤੇ ਜਿੰਨਾ ਕੋਲ ਕੋਈ ਗਰੀਬ ਬੰਦੇ ਆਪਣੀ ਸ਼ਰਧਾ ਦੇ ਨਾਲ ਤੁਰ ਕੇ anandpur sahib ਦੇ ਨਾਲ ਯਾਤਰਾ ਕੀਤੀ।
ਹੂੰ। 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 ਸੁਨੇਹਾ ਕੀ ਦੇਣਾ ਚਾਹੋਗੇ ਜਿਹੜਾ ਨੌਜਵਾਨ ਪੀੜ੍ਹੀ ਨੂੰ? ਕਿੰਨੀ ਕਲਾਸ 'ਚ ਮੁੰਡਾ ਮੁੰਡਾ ਸੱਤਵੀਂ 'ਚ ਹੈਗਾ ਔਰ ਇੰਨੇ ਛੋਟੇ ਜਿਹੇ ਬੱਚੇ 'ਚ ਇੰਨਾ ਪਿਆਰ ਉਤਸ਼ਾਹ ਮਾਲਕ ਵਾਸਤੇ।
ਹਾਂਜੀ, ਇਹ ਸਤਿਗੁਰੂ ਦੇ ਕਰਨ ਵਾਲਾ ਸਭ ਸਭ ਕੁਝ ਜੀ।
ਕਿੰਨੇ ਬੱਚੇ ਤੁਹਾਡੇ?
ਬੱਚੇ ਮੇਰੇ ਦੋ ਕੁੜੀਆਂ ਤੇ ਇੱਕ ਮੁੰਡਾ।
ਕੋਈ ਸੰਗਤ ਨੂੰ ਸੁਨੇਹਾ ਦੇਣਾ ਚਾਹੋ, ਜਿਹੜੀ ਮੰਨ ਲਓ ਪੈਦਲ ਜਿੱਦਾਂ ਤੁਸੀਂ ਜਾ ਰਹੇ ਹੋ ਜਾਂ ਹੋਰ ਜਾ ਰਹੀ ਸੰਗਤ,
ਹਾਂਜੀ,
ਜਾਣ ਸੰਬੰਧੀ ਕਿਸ ਤਰ੍ਹਾਂ ਦਾ ਜਾਣਾ ਹੋਣਾ ਚਾਹੀਦਾ ਮਤਲਬ ਹੈ,
ਇਹ ਤੇ ਆਪੋ ਆਪਣੀ ਸ਼ਰਧਾ ਵਾ, ਕਈ ਤੁਰ ਕੇ ਜਾਂਦੇ ਆ, ਕਈ ਹਾਂਡੇ ਜਾਂਦੇ, ਕਈ ਕਾਰਾਂ ਤੇ ਜਾਂਦੇ ਆ। ਜਾਂ
ਕਿੰਨਾ ਚੀਜ਼ਾਂ ਦਾ ਗੁਰੇਜ਼ ਕਰਨਾ ਚਾਹੀਦਾ ਇੱਦਾਂ ਜਦੋਂ ਐਡਾ ਪਵਿੱਤਰ ਦਿਹਾੜਾ ਉੱਥੇ ਮਨਾਇਆ ਜਾ ਰਿਹਾ ਸ਼੍ਰੀ anandpur sahib, ਕਿੰਨਾ ਚੀਜ਼ਾਂ ਦਾ ਗੁਰੇਜ਼ ਕਰਨਾ ਚਾਹੀਦਾ ਜਿਹੜੇ ਕੰਮ ਨਹੀਂ ਹੋਣੇ?
ਹਾਂਜੀ ਹਾਂਜੀ, ਇਹ ਤੇ ਆਪੋ ਆਪਣੇ ਮਨ ਦੀ ਸ਼ਾਂਤੀ ਆ।
ਹੂੰ
ਕੋਈ ਕਿਸ ਤਰ੍ਹਾਂ ਸ਼ਾਂਤੀ ਨਾਲ ਜਾਵੇ ਤੇ ਮਹਾਰਾਜ ਸਭ ਕੁਝ ਦਿੰਦਾ।
ਹੂੰ
ਤੇ ਕਈ ਆਪਣਾ ਜਾ ਕੇ ਕਰਦੇ ਨਖਰੇ ਕਰਦੇ ਆ।
ਹੂੰ
ਤੇ ਉਹਨੂੰ ਸਤਿਗੁਰੂ ਹਾਰ ਕੇ ਤੇ ਮਿਹਰ ਕਰੇ। ਹਾਂਜੀ,
ਠੀਕ। ਕਿੰਨੇ ਕੁੱਲ ਅਹ, ਜਿਹੜੀ ਹੈਗੀ ਹੈ ਸੰਗਤ, ਕਿੰਨੇ ਲੋਕਾਂ ਦਾ ਜਥਾ?
ਸਾਡੇ ਨਾਲ ਸਾਡੇ ਨਾਲ ਵੀਹ ਬਾਈ ਬੰਦੇ ਹੈਗੇ,
ਹੂੰ ਤੇ ਬੀਬੀਆਂ ਵੀ ਨੇ?
ਬੀਬੀਆਂ ਦੋ ਬੀਬੀਆਂ ਤੇ ਬਾਕੀ ਬੰਦੇ ਵਿੱਚ ਨਿਆਣੇ ਆ।
ਹੂੰ ਹਰ ਸਾਲ ਸੰਗਤ ਵੱਧਦੀ ਘਟਦੀ ਰਹਿੰਦੀ ਹੈ?
ਹਾਂਜੀ,
ਅੱਛਾ।
ਪਹਿਲਾਂ ਤਾਂ ਅਸੀਂ ਉੱਦਾਂ ਹੀ ਉਹਨੇ ਸੰਗਤ ਬਣਾਈ ਤੇ ਮੁੜ ਕੇ ਸਾਡੇ ਨਾਲ ਕੋਈ ਉਹ ਜਿਹੇ ਸ- ਸਰੀਰ ਆਪੋ ਆਪਣੇ ਹੁੰਦੇ, ਕੋਈ ਮਾੜਾ ਹੁੰਦਾ, ਕੋਈ ਚੰਗਾ ਹੁੰਦਾ।
ਅੱਛਾ ਜੀ। ਹੂੰ
ਉਹਨਾਂ ਵਾਸਤੇ ਸਾਨੂੰ ਰੇਹੜੀ ਜਾਂ ਟਰਾਲੀ ਕਰਨੀ ਪੈਂਦੀ।
ਏਐਸਆਈ ਅਜੈਬ ਸਿੰਘ,
ਸਰ, ਕਿਹੜੀ ਜਗ੍ਹਾ ਨਾਕਾ ਹੈ?
ਇਹ High Tec Naka DHILWAN ਜੀ।
ਸਰ, ਕੀ ਕਹਿਣਾ ਚਾਹੋਗੇ ਜਿਹੜੇ ਹੁਣ ਪਿਤਾ ਪੁੱਤਰ ਜਿਹੜੇ ਤੁਰੇ ਆ ਰਹੇ ਸੀਗੇ ਪੈਦਲ yatra ਤੇ?
ਇਹਨਾਂ ਬਾਬਾ ਜੀ ਤੋਂ ਬਹੁਤ ਵਧੀਆ ਸੇਧ ਮਿਲੀ ਹੈ, ਮਿਲ ਕੇ ਬੜਾ ਵਧੀਆ ਲੱਗਿਆ। ਬਹੁਤ ਹੀ ਸ਼ਰਧਾ ਦੇ ਨਾਲ ਜਾਂਦੇ। ਜਿਨ੍ਹਾਂ ਨੂੰ ਮਿਲਿਆ, ਪੁੱਛਿਆ, ਕਹਿੰਦੇ ਵੀਹ ਬਾਈ ਸਾਲ ਤੋਂ ਪੈਦਲ yatra ਤੇ holla mohalla ਸਾਹਿਬ ਤੇ ਜਾਂਦੇ ਜੀ। ਇਹਨਾਂ ਵੱਲ ਦੇਖ ਕੇ ਮੈਂ ਕਹਿਣਾ ਚਾਹੁੰਦਾ ਕਿ ਜੋ ਮੋਟਰਸਾਈਕਲਾਂ ਤੇ ਟਰਾਲੀਆਂ ਤੇ ਜਾਂਦੇ ਆ, ਸੰਗਤ ਜਾਂਦੀ ਆ, ਇਹਨਾਂ ਵਾਂਗੂ ਸ਼ਰਧਾ ਦੇ ਨਾਲ ਜਾਣ, ਗੁਰੂ ਦੀਆਂ ਖੁਸ਼ੀਆਂ ਲੈ ਕੇ ਆਉਣ ਤੇ ਕੋਈ ਹੁੱਲੜਬਾਜ਼ੀ ਨਾ ਕਰਨ ਤੇ ਨਾ ਹੀ ਸਾਨੂੰ ਕੋਈ ਕਾਨੂੰਨੀ ਕਾਰਵਾਈ ਕਰਨ ਲਈ ਮਜਬੂਰ ਕਰਨ। ਠੀਕ ਹੈ ਜੀ।
ਸੰਗਤ ਨੂੰ ਸਰ ਕਿਸ ਤਰ੍ਹਾਂ ਦੀ ਅਪੀਲ, ਕਿਉਂਕਿ ਦੂਰੋਂ ਦੇਖ ਕੇ ਜਿੱਦਾਂ ਤੁਸੀਂ ਵੀ ਰੁਕੇ ਸੀਗੇ, ਉਹਨਾਂ ਨੂੰ ਦੇਖ ਕੇ ਅੱਗੇ ਆਏ, ਸੇਵਾ ਕੀਤੀ ਹੈ।
ਉਹ ਛੋਟਾ ਜਿਹਾ ਬੱਚਾ ਨਾਲ ਆਉਂਦੇ ਕਰਕੇ ਵੇਖ ਕੇ ਵੀ ਇਹ ਹਨੇਰੇ ਦੇ ਵਿੱਚ ਕਿੱਧਰ ਪੈਦਲ ਜਾ ਰਹੇ ਆ, ਇਸ ਲਈ ਉਹਨਾਂ ਨੂੰ ਅਸੀਂ ਬੁਲਾ ਲਿਆ ਤੇ ਬੁਲਾ ਕੇ ਉਹਨਾਂ ਦਾ ਸਤਿਕਾਰ ਵੀ ਕੀਤਾ ਸੀ। ਵਧੀਆ ਲੱਗਿਆ, ਗੁਰੂ ਤੇ ਉਹਨਾਂ ਨੂੰ ਵਿਸ਼ਵਾਸ ਆ। ਹਾਂਜੀ,
ਗੁਰੂ ਸਾਹਿਬ ਦੇ ਅਹ, ਜੇਕਰ ਜਾਣਾ ਹੈਗਾ ਦਰ ਘਰ ਦੇ ਉੱਤੇ ਤੇ ਨੇਮ ਕੇ ਜਾਣਾ ਵਾ ਜਾਂ
ਨਿਮ ਕੇ ਜਾਣਾ ਚਾਹੀਦਾ, ਸ਼ਰਧਾ ਨਾਲ ਜਾਣਾ ਚਾਹੀਦਾ, ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਜਾਣਾ ਚਾਹੀਦਾ, ਹੁੱਲੜਬਾਜ਼ੀ ਕਰਦਿਆਂ ਨਹੀਂ ਜਾਣਾ ਚਾਹੀਦਾ, ਗੁਰੂ ਵੱਲ ਧਿਆਨ ਰੱਖਣਾ ਚਾਹੀਦਾ।